Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ ਅੰਦਰ ਬਿਮਾਰੀਆਂ ਦੇ ਨਾਲ ਨਾਲ ਹੁਣ ਸੱਪ ਦੇ ਕੱਟਣ ਦੇ ਮਾਮਲੇ ਵੀ ਲਗਾਤਾਰ ਵੱਧਦੇ ਜਾ ਰਹੇ ਹਨ। ਗੁਰਦਾਸਪੁਰ ਜ਼ਿਲ੍ਹੇ ਅੰਦਰ ਸੱਪ ਦੇ ਕੱਟਣ ਦੇ ਹੁਣ ਤੱਕ 37 ਮਾਮਲੇ ਸਾਹਮਣੇ ਆ ਚੁੱਕੇ ਹਨ, ਜਿਨ੍ਹਾਂ ਵਿੱਚੋਂ ਮਾਮਲੇ ਹੜ੍ਹ ਪ੍ਰਭਾਵਿਤ ਇਲਾਕੇ ਨਾਲ ਸੰਬੰਧਿਤ ਹਨ ਅਤੇ ਇਹਨਾਂ ਸਾਰੇ ਮਰੀਜ਼ਾਂ ਦਾ ਸਫਲ ਇਲਾਜ ਕੀਤਾ ਜਾ ਚੁੱਕਾ ਹੈ ਅਤੇ ਇਹ ਠੀਕ ਹੋ ਕੇ ਆਪਣੇ ਘਰਾਂ ਅੰਦਰ ਜਾ ਚੁੱਕੇ ਹਨ। ਫਿਰ ਵੀ ਇਹਨਾਂ ਇਲਾਕਿਆਂ ਅੰਦਰ ਅਜੇ ਸੱਪਾਂ ਦਾ ਕਹਿਰ ਜਾਰੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇੱਕ ਜ਼ਿਲ੍ਹੇ ਦੇ ਵਿੱਚ ਹੁਣ ਤੱਕ ਟੋਟਲ 37, 1 ਤਰੀਕ ਤੋਂ ਲੈ ਕੇ, 1 ਸਤੰਬਰ ਤੋਂ ਲੈ ਕੇ ਹੁਣ ਤੱਕ 37 ਕੇਸ ਸਾਹਮਣੇ ਆਏ ਨੇ ਸਨੇਕ ਬਾਈਟ ਦੇ, ਜਿਹੜੇ ਕਿ ਸਾਰੇ ਹੀ ਤੰਦਰੁਸਤ ਨੇ। ਉਹਦੇ ਵਿੱਚੋਂ 31 ਨੇ ਜਿਹੜੇ ਸਾਡੇ ਫਲੱਡ ਅਫੈਕਟਡ ਏਰੀਏ ਦੇ ਵਿੱਚ ਆਏ ਨੇ, ਜ਼ਿਆਦਾ ਕਲਾਨੌਰ ਚੋਂ ਆਏ ਨੇ। ਸਾਡੇ ਕੋਲ ਇਹਨੂੰ ਟਰੀਟ ਕਰਨ ਲਈ ਜਿਹੜੀ ਐਂਟੀਵੈਨਮ ਡਰੱਗ ਹੈਗੀ ਹੈ, ਸਾਡੇ ਕੋਲ ਕਾਫੀ ਵਧੀਆ ਮਾਤਰਾ, 1100 ਦੇ ਕਰੀਬ ਸਾਡੇ ਕੋਲ ਵਾਇਲਸ ਉਪਲਬਧ ਨੇ। ਉਹਦਾ ਪੂਰਾ ਪ੍ਰਬੰਧ ਹੈਗਾ, ਸਾਰੇ ਸੈਂਟਰਾਂ 'ਤੇ ਇਹ ਦਵਾਈ ਉਪਲਬਧ ਹੈਗੀ ਹੈ ਤੇ ਕਿਸੇ ਨੂੰ ਵੀ ਕੋਈ ਘਬਰਾਉਣ ਦੀ ਲੋੜ ਨਹੀਂ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਸਾਰੀ ਪਬਲਿਕ ਨੂੰ ਗੁਜ਼ਾਰਿਸ਼ ਕਰੂੰਗਾ ਕਿ ਵੀ ਜਦੋਂ ਵੀ ਕੋਈ ਇੱਦਾਂ ਦਾ ਕੇਸ ਕੋਈ ਸੱਪ ਦੇ ਕੱਟੇ ਦਾ ਆਉਂਦਾ ਤਾਂ ਨੇੜੇ ਦੇ ਸਾਡੇ ਕਮਿਊਨਿਟੀ ਹੈਲਥ ਸੈਂਟਰ ਜਾਂ ਹਸਪਤਾਲ ਦੇ ਵਿੱਚ ਜਾ ਕੇ ਉਹਦਾ ਇਲਾਜ ਜਿਹੜਾ ਫ੍ਰੀ ਕਰਵਾ ਸਕਦੇ ਹੋ ਤੇ ਉਹ ਸਾਰੀ ਦਵਾਈ ਅੱਛੀ ਮਾਤਰਾ ਦੇ ਵਿੱਚ ਉਪਲਬਧ ਹੈਗੀ ਹੈ, ਸਾਰੇ ਇਲਾਜ ਹੋ ਰਿਹਾ ਇਸ 'ਚ। ਸਾਡੇ ਕੋਲੇ ਜਿੱਦਾਂ ਫਲੱਡ ਅਫੈਕਟਡ ਏਰੀਆ, ਹੁਣ ਪਾਣੀ ਘੱਟ ਗਿਆ ਤੇ ਉੱਥੇ ਕਾਫੀ ਜਿਹੜਾ ਪੋਲਿਊਟਡ ਪਾਣੀ ਮਿਕਸ ਹੋ ਗਿਆ ਤੇ ਮੱਛਰਾਂ ਦੀ ਤਾਦਾਦ ਵੱਧ ਗਈ ਹੈ ਤੇ ਉਹਦੇ ਨਜਿੱਠਣ ਲਈ ਅਸੀਂ ਜਿਹੜੀਆਂ ਸਪਰੇਅ ਟੀਮਾਂ ਸਾਡੀਆਂ ਹਰੇਕ ਪਿੰਡ ਦੇ ਵਿੱਚ ਜਾ ਰਹੀਆਂ, ਤਕਰੀਬਨ 300 ਪਿੰਡ ਜਿਹੜਾ ਅਫੈਕਟਡ ਹੈ ਨੇੜੇ ਤੇੜੇ, 329, 30 ਦੇ ਨੇੜੇ ਤੇੜੇ, ਤੇ ਉਹ ਸਾਰੀਆਂ ਘਰੋਂ ਘਰੀ ਜਾ ਰਹੀਆਂ। ਅਸੀਂ ਸਾਰੇ ਇੱਕ ਵਾਰੀ ਸਾਰੇ ਪਿੰਡ ਕਵਰ ਕਰ ਦਿੱਤੇ ਆ ਤੇ ਉਹਦੇ ਨਾਲ ਹੀ ਅਸੀਂ ਕਲੋਰੀਨ ਟੈਬਲੇਟ ਦੀ ਸਾਡੀ ਜਿਹੜੀ ਅਸੀਂ ਸਪਲਾਈ ਮੰਗਾ ਲਈ ਹੈ, ਸਾਡੇ ਕੋਲ 5 ਲੱਖ ਦੇ ਨੇੜੇ ਤੇੜੇ ਜਿਹੜੀ ਟੈਬਲੇਟ ਉਪਲਬਧ ਹੈ ਤੇ ਉਹ ਸਾਰੇ ਅਸੀਂ ਪਿੰਡਾਂ ਦੇ ਵਿੱਚ ਵੰਡ ਰਹੇ ਹਾਂ ਤਾਂ ਕਿ ਕਿਸੇ ਨੂੰ ਵੀ ਕੋਈ ਜਿਹੜਾ ਕੋਈ ਪਾਣੀ ਆ ਉਹ ਸਾਰਾ ਮਤਲਬ ਉਹਨੂੰ ਪੀਣ ਯੋਗ ਬਣਾ ਕੇ ਪੀਤਾ ਜਾਵੇ। ਕਲੋਰੀਨ ਟੈਬਲੇਟ ਨਾਲ ਤੁਸੀਂ ਉਹਨੂੰ ਪਾਣੀ ਨੂੰ ਉਬਾਲੋ, ਉਹਨੂੰ ਠੰਡਾ ਕਰਕੇ ਵੀ ਪੀ ਸਕਦੇ ਹੋ ਤੇ ਜਿਹੜਾ ਪਾਣੀ ਤੁਹਾਡਾ ਕੋਈ ਸਪਲਾਈ ਆ ਰਹੀ ਆ ਉਹਦੇ ਵਿੱਚ ਕਲੋਰੀਨ ਤੁਸੀਂ 20 ਮਿੰਟ ਲਈ ਰੱਖੋ ਤੇ 20 ਲੀਟਰ ਦੇ ਵਿੱਚ ਇੱਕ ਗੋਲੀ ਪਾਉਣੀ ਹੈ ਤੇ ਉਹਨੂੰ ਫਿਰ ਤੁਸੀਂ ਵਰਤ ਸਕਦੇ ਹੋ। ਅੱਧੇ ਘੰਟੇ ਬਾਅਦ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਮਤਲਬ ਉਹਦੇ ਵਿੱਚ ਸਾਰੇ ਜਿਹੜੇ ਕੀਟਾਣੂ ਹਨ ਨਸ਼ਟ ਹੋ ਜਾਂਦੇ ਨੇ। ਤੇ ਇਸੇ ਤਰ੍ਹਾਂ ਨਾਲ ਹੋਰ ਸਾਡੀ ਸਾਰੀ ਹੈਲਥ ਵਰਕਰ ਅਸੀਂ ਥਾਂ ਜਿਹੜੇ ਪਿੰਡ ਪਿੰਡ ਜਾ ਕੇ ਅਸੀਂ ਜਿਹੜੀ ਆਊਟਰੀਚ ਕੈਂਪ ਸਾਡੇ ਸਾਰੇ CHO, ਸਾਡੇ ਵਰਕਰ, ਸਾਡੀ ANM, ਸਾਡੀ ਆਸ਼ਾ ਵਰਕਰ, ਸਾਰੇ ਡਾਕਟਰ ਸਾਹਿਬਾਨ, ਸਾਰਿਆਂ ਨੂੰ ਅਸੀਂ ਚਾਰਟ ਆਊਟ ਕੀਤਾ ਹੋਇਆ। ਸਾਰੇ ਪਿੰਡ ਪਿੰਡ ਅਸੀਂ ਕੈਂਪ ਲਗਾ ਰਹੇ ਹਾਂ ਤਾਂ ਕਿ ਕਿਸੇ ਨੂੰ ਵੀ ਦਵਾਈ ਦੀ ਕੋਈ ਘਾਟ ਨਾ ਰਹੇ। ਹੋਰ ਕੋਈ ਸਕਿਨ ਦੀਆਂ ਡਿਜ਼ੀਜ਼ ਹੋਣ ਦਾ ਖਤਰਾ ਹੈਗਾ, ਸਾਡੇ ਕੋਲ ਲੋਕੀ ਵੀ ਜਿਹੜੀ ਆਰਗੇਨਾਈਜੇਸ਼ਨ ਵੀ ਡੋਨੇਟ ਕਰ ਰਹੇ ਦਵਾਈ, ਤੇ ਹੋਰ ਅਸੀਂ ਵੀ, ਸਾਡੇ ਕੋਲ ਵੀ ਅੱਛੀ ਮਾਤਰਾ 'ਚ, ਪੂਰੀ ਮਾਤਰਾ 'ਚ ਉਪਲਬਧ ਹੈਗੀ ਹੈ ਦਵਾਈ ਤੇ ਉਹ ਅਸੀਂ ਨਜਿੱਠਣ ਲਈ ਪੂਰੇ ਤਿਆਰ ਹੈਗੇ ਹਾਂ। ਅਸੀਂ ਕੈਂਪ ਲਗਾ ਰਹੇ ਹਾਂ, ਉਹਨਾਂ ਦੇ ਮਾਧਿਅਮ ਰਾਹੀਂ ਅਸੀਂ ਇਹ ਚੀਜ਼ ਪ੍ਰੋਬਲਮ ਨੂੰ ਨਜਿੱਠ ਲਵਾਂਗੇ।